ਸਹੀ ਆ।
ਫਿਰ ਤਾਂ ਹੋ ਗਿਆ ਲਿਖਾਈ 45 ਲਾਇਆ। ਉਹਦਾ ਲਿਖਾਈ ਕਰਾ ਦਿੰਦਾ ਯਾਰ ਤੂੰ।
ਕਰਾ ਦੇ, ਕਹਿੰਦੇ ਫਿਰ ਉਹਨੂੰ ਹੁਣ ਕੀ ਹੈ ਯਾਰ।
ਬਈ 200 ਰੁਪਏ
ਨਿਆਣੇ ਨੇ ਵੀ ਕਹਿ ਤੇਰੇ ਪਿੰਡ ਦਾ ਬੰਦਾ ਦੇ ਯਾਰ, ਫਿਰ ਮੈਂ ਵੀ ਨਹੀਂ ਭੱਜਿਆ। ਉਹ 100 200 ਪਿੱਛੇ ਨਾ ਰੱਖ ਯਾਰ, ਇਹ ਦਲਾਲ ਹੁੰਦਾ 2 200 ਨਹੀਂ ਹੁੰਦਾ ਯਾਰ।
5000 ਦੀ ਦਾਮ ਲਈ ਤੇ ਘਾਟਾ ਪਾਈ ਕੀ ਦੇਂਦਾ।
ਯਾਰ ਘਾਟਾ ਵਾਧਾ ਫਿਰ 100 200 ਨਾਲ ਘਾਟੇ ਵਾਧੇ
ਇਹਨੂੰ ਪਤਾ ਆਪਾਂ ਹੀ ਵੇਚਣੀ ਆ।
ਪੂਰਾ ਹੀ ਕਰਦਾ 5000।
ਇੰਨੇ ਬੰਦੇ ਨਹੀਂ ਕਹਿੰਦੇ ਜਦੋਂ ਆਪਾਂ ਨੂੰ ਕੱਚਾ ਪਿੱਲਰ ਨੂੰ ਫੇਰ ਨਾ 5 ਦੀ ਮੈਂ 35
ਓਏ ਯਾਰ ਹੁਣ ਕੋਈ ਕਸਰ ਥੋੜਾ ਛੱਡੀ ਆ।
200 ਰੁਪਇਆ ਬਈ ਉਹ ਉਹ ਭਰਾ ਨੂੰ ਉੱਥੀ ਪੈ ਗਈ।
ਨਹੀਂ ਭਰਾਵਾ, ਪੰਜ ਦੀ ਤਾਂ ਲਈ ਤੇ ਪੰਜ ਦੀ ਦੇ ਕੇ ਕੀ ਬਣੂਗਾ, ਦੱਸ ਦੇ ਤੂੰ।
ਫਿਰ ਬਈ ਇਹ
ਦੇ ਦੇ ਯਾਰ ਬਾਈ, ਕਿੰਨੇ ਦੀ ਰਜਿਸਟਰੀ ਕਰਾ ਦੂ ਇਹ ਯਾਰ?
ਆਪਾਂ ਵੀ
ਰਹਿਣ ਦੇ ਫਿਰ, ਕੋਈ ਨਹੀਂ, ਨਹੀਂ ਨਹੀਂ, ਪੂਰੇ ਪੰਜ ਦੀ ਲੈਣ ਦੇ।
ਨਹੀਂ, ਗੱਲ ਸਹੀ ਹੈ ਵੀਰੇ।
ਉਹ ਨਹੀਂ, ਉਹ ਏਡੀ ਨਹੀਂ।
ਉਹ ਪ੍ਰਣਾਮ ਨਹੀਂ ਮੈਂ ਪਾਉਣਾ ਕੋਲ।
ਖਾਈ ਦਾ ਕੀ ਹੈ?
ਦੇ 200
ਉਹ ਨਹੀਂ ਰਹਿਣ ਦੇ, ਉਹ ਨਹੀਂ, ਉਹ ਨਹੀਂ ਏਡੀ ਹੈ ਨਹੀਂ।
ਉਹ ਦੇ ਯਾਰ, ਉਹ ਦੇ ਯਾਰ ਤੂੰ, ਮੈਂ ਦੇਊਂਗਾ ਤੇ ਕੋਲੋਂ ਦੇ ਤੂੰ, ਦਿੰਨਾ ਕਿ ਨਹੀਂ?
ਨਹੀਂ ਗੱਲ ਉੱਠ ਰਹੀ ਹੈ।
ਨਹੀਂ, ਕੱਢ ਯਾਰ ਫਟਕਾ।
ਮੇਰੇ ਕੋਲ ਤਾਂ ਬਟੂਆ
ਦੇ ਯਾਰ, ਕੱਢ। ਕੀ ਲੈਣਾ?
ਉਹਨੇ ਫਰੋਤੀ ਦਾ।
ਓ ਯਾਰ ਕੀ ਯਾਰ,
ਲਗਾਈ ਉਹ ਕਰਾ, ਉਹ ਉੱਥੇ ਹੀ ਪੈ ਗਈ ਫਿਰ ਕੀ ਫਾਇਦਾ ਜਾ
ਫੜ ਯਾਰ ਬਾਈ ਦੇ ਪਿੱਛੇ 200 ਰੁਪਏ
ਲਿਖਾਈ ਦਾ ਤਾਂ ਦੇ ਦਿਆਂਗੇ ਅਸੀਂ ਆਪੇ।
ਹੈਂ?
ਪੂਰੇ ਪੰਜ ਤੇ ਲਿਖਾਈ ਦਾ ਦੇ ਦਿਆਂਗੇ।
ਲਿਖਾਈ ਦੇ ਦੇ। ਕਾਫੀ ਮੱਕਾ।